ਲੋ ਬਈ, ਗੋਆ ਵਾਲੀ ਬੀਚ ਤੇ ਚੱਲ ਪਿਆ ਕਬੱਡੀ ਦਾ ਮੈਚ। ਚੱਲਿਆ ਮੁੰਡਾ ਜੱਸਾ ਰੇਡ ਪਾਉਣ। ਦੇਖੋ ਅੱਗੋਂ ਜਾਫੀ ਵੀ ਪੂਰਾ ਤਗੜਾ ਆ, ਪੈ ਗਿਆ ਜਾਫਾ। ਇੱਥੇ ਦੇਖਦੇ ਆ ਦੇਖਦੇ ਆ ਨੰਬਰ ਕਿਹਦਾ। ਏ ਇੱਥੇ ਆ ਚੱਕ ਬਈ, ਨੰਬਰ ਰੇਡਰ ਦਾ।
ਆਪੇ ਮੰਜ।
ਇੱਥੇ।
ਲਓ ਜੀ, ਚੱਲਿਆ ਅਮਨਦੀਪ ਸ਼ਰਮਾ ਰੇਡ ਤੇ। ਬਿੱਟੂ ਜਾਫੀ ਆ ਮੇਰੇ ਵੀਰੋ। ਵੱਡ ਵੱਡ ਖਾਣਾ ਕਹਿੰਦੇ ਆ, ਵੱਡ ਖਾਣਾ। ਆਏ ਹਾਏ ਆਏ ਹਾਏ ਆਏ, ਆ ਦੇਖ ਲਿਆ, ਲੱਗ ਗਿਆ ਜੱਫਾ। ਕਰਾ ਦੀ ਧੰਨ ਧੰਨ ਬਿੱਟੂ ਨੇ। ਆਓ ਵੇਰੀ ਥਾਪੀ ਮਾਰ ਦੇ ਇੱਕ ਇੱਥੇ। ਜੀ ਅਮਨਦੀਪ ਸ਼ਰਮਾ ਦੂਜੀ ਰੇਡ ਫੇਰ ਚੱਲਿਆ ਗੱਭਰੂ। ਬਿੱਟੂ ਵੱਢ ਖਾਣਾ ਕਹਿੰਦੇ ਆ। ਆਏ ਹਾਏ ਆਏ ਹਾਏ, ਲੈ ਲੈ ਲੈ, ਦੇਖੀ ਜਾਊ, ਦੇਖੀ ਜਾਊ, ਦੇਖੀ ਜਾਊ ਬਿੱਟੂ। ਆਹ ਦੱਬ ਲਿਆ ਓਏ, ਦੱਬ ਲਿਆ ਬਿੱਟੂ, ਦੱਬ ਲਿਆ ਓਏ। ਪੈਂਤੀ ਆ ਰੇਡ। ਸੁਖਵੀਰ ਟੇਕ ਕੇ ਮੱਥਾ ਚੱਲ ਪਿਆ ਬਾਈ। ਆਹ ਦੇਖ ਲਓ, ਆਹ ਪਾਉਂਦਾ ਰੇਡ ਗੁੰਨ ਤਾਂ ਬਿੱਟੂ। ਬਿੱਟੂ ਛੱਡਦਾ ਨਹੀਂ ਇਹਨੂੰ, ਵੱਢ ਖਾਣਾ ਜਾਫੀ ਕਹਿੰਦੇ ਆ। ਇਹ ਇਹ
ਪੈਂਦੀਆਂ ਰੇਡਾਂ ਗੋਆ ਦੀ ਪੀਸ ਤੇ।
ਤਕੜਾ ਤਕੜਾ ਸੁਖਵੀਰ ਵੀ ਵਾਲਾ।
ਬੱਲੇ ਬੱਲੇ।
ਸੁਖਵੀਰ, ਟਾਈਮ ਵੀ ਹੋਣ ਵਾਲਾ, ਟਾਈਮ ਹੋਣ ਵਾਲਾ, ਉਹ ਹੋਣ ਵਾਲਾ ਟਾਈਮ। ਉਹ ਬਸ ਬਿੱਟੂ ਓਏ, ਉਹ ਜਿੱਤ ਗਿਆ ਸੁਖਵੀਰ ਓਏ। ਆ ਵੈਰੀ ਗੁੱਡ ਓਏ।